ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ।
ਖੜੇ ਹਾਂ ਪਿੰਡ ਕਟਾਣੀ ਕਲਾਂ ਦੇ ਉੱਪਰ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਜੋ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਮੁੱਖ ਰੱਖਦੇ ਹੋਏ ਜੋ ਜਾਮ ਕੀਤਾ ਗਿਆ ਹੈ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸੜਕ ਦੇ ਦੋਵੇਂ ਪਾਸੇ ਭਾਰੀ ਜਾਮ ਲੱਗ ਚੁੱਕਿਆ। ਭਾਰਤੀ ਕਿਸਾਨ ਯੂਨੀਅਨ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਇਹ ਹਦਾਇਤਾਂ ਦਿੱਤੀਆਂ ਗਈਆਂ ਸਨ ਕਿ ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸਭ ਆਵਾਜਾਈ ਦੇ ਸਾਧਨ ਬੰਦ ਨੇ, ਰੇਲਵੇ ਬੰਦ ਨੇ, ਬੱਸਾਂ ਬੰਦ ਨੇ, ਹੋਰ ਢੋਆ ਢੁਆਈ ਦੇ ਸਾਧਨ ਬਿਲਕੁਲ ਬੰਦ ਨੇ। ਉਸ ਦੇ ਬਾਵਜੂਦ ਵੀ ਜੋ ਦੇਖ ਸਕਦੇ ਹੋ ਕਿ ਗੰਨੇ ਦੀ ਟਰਾਲੀ ਹੈ, ਇਹ ਵੀ ਕਿਸਾਨ ਹੈ, ਇਹ ਇਹ ਟਰਾਲੀ ਇੱਥੇ ਖੜੀ ਹੈ ਤੇ ਇਹ ਕਿਸਾਨ ਮੰਗ ਕਰ ਰਿਹਾ ਕਿ ਉਸ ਨੂੰ ਜਾਣ ਦਿੱਤਾ ਜਾਵੇ। ਸਿਰਫ ਐਮਰਜੈਂਸੀ ਜੋ ਸੇਵਾਵਾਂ ਨੇ, ਜਿਸ ਤਰ੍ਹਾਂ ਐਂਬੂਲੈਂਸ ਹੋਵੇ, ਮੈਡੀਕਲ ਦੀਆਂ ਦੁਕਾਨਾਂ ਹੋ ਗਈਆਂ ਜਾਂ ਏਅਰਪੋਰਟ ਨੂੰ ਜਾਣ ਵਾਲੀਆਂ ਗੱਡਾ ਗੱਡੀਆਂ ਜਾਂ ਕਾਰਾਂ ਨੇ, ਉਹਨਾਂ ਨੂੰ ਹੀ ਛੋਟ ਦਿੱਤੀ ਗਈ ਹੈ, ਬਾਕੀ ਕਿਸੇ ਨੂੰ ਛੋਟ ਨਹੀਂ ਦਿੱਤੀ ਗਈ। ਚਾਰ ਵਜੇ ਤੱਕ ਇਹ ਧਰਨਾ ਚੱਲੇਗਾ ਤੇ ਉਸ ਤੋਂ ਬਾਅਦ ਹੀ ਜੋ ਆਵਾਜਾਈ ਦੇ ਸਾਧਨ ਨੇ ਉਹ ਖੋਲ੍ਹੇ ਜਾਣਗੇ। ਜਿਸ ਤਰ੍ਹਾਂ ਕਿ ਖਨੌਰੀ ਬਾਰਡਰ ਉੱਪਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਤੇਤੀ ਦਿਨਾਂ ਤੋਂ ਤੇਤੀ ਚੌਂਤੀ ਦਿਨਾਂ ਤੋਂ ਭੁੱਖ ਹੜਤਾਲ ਦੇ ਉੱਪਰ ਬੈਠੇ ਨੇ ਤੇ ਉਹਨਾਂ ਦੀ ਸਿਹਤ ਕਾਫੀ ਖਸਤਾ ਹੋ ਚੁੱਕੀ ਹੈ, ਉਹਨਾਂ ਦੀ ਸਿਹਤ ਕਾਫੀ ਖਰਾਬ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੀ ਪ੍ਰਸ਼ਾਸਨ ਨੂੰ ਇਹ ਹਦਾਇਤਾਂ ਦਿੱਤੀਆਂ ਨੇ ਕਿ ਉਹਨਾਂ ਨੂੰ ਉੱਥੋਂ ਚੁੱਕ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਵੇ ਤਾਂ ਕਿ ਉਹਨਾਂ ਦੀ ਜਾਨ ਬਚਾਈ ਜਾ ਸਕੇ। ਦੂਸਰੇ ਪਾਸੇ ਕਿਸਾਨ ਯੂਨੀਅਨ ਦੇ ਜੋ ਆਗੂ ਨੇ ਉਹਨਾਂ ਦੀ ਰਾਖੀ ਕਰ ਰਹੇ ਨੇ ਤਾਂ ਕਿ ਸ਼ਾਸਨ ਪ੍ਰਸ਼ਾਸਨ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਉੱਥੋਂ ਉਠਾ ਨਾ ਸਕੇ। ਆਓ ਕਰਦੇ ਹਾਂ ਇੱਥੇ ਜੋ ਧਰਨਾਕਾਰੀ ਨੇ, ਇਹਨਾਂ ਦੇ ਆਗੂ ਨੇ, ਇਹਨਾਂ ਨਾਲ ਗੱਲਬਾਤ, ਇਹਨਾਂ ਦਾ ਇਸ ਧਰਨੇ ਨੂੰ ਲੈ ਕੇ ਕੀ ਕਹਿਣਾ ਹੈ ਤੇ ਕਿਹੜੀਆਂ-ਕਿਹੜੀਆਂ ਇਹਨਾਂ ਦੀਆਂ ਮੰਗਾਂ ਨੇ। ਜਿਸ
ਡੱਲੇਵਾਲ ਸਾਹਿਬ ਮਰਨ ਦੇ ਕਿਨਾਰੇ ਆ, ਦੇਖ ਲਓ।
ਉਹ ਭਰਾਵਾ
ਮੰਨ ਕੇ ਜਾਓ ਯਾਰ, ਚੌਂਤੀ ਦਿਨ ਹੋ ਗਏ ਨਾਜ ਖਾਦੇ ਨੂੰ, ਆਪਾਂ ਦੋ ਘੰਟੇ ਆ ਚਲੋ, ਅੱਜ ਦੋ ਘੰਟੇ ਲੈ ਲਓ।
ਚਾਰ ਵਜੇ ਤੱਕ ਬੰਦ ਹੈ, ਚਾਰ ਵਜੇ ਕੇ ਬਾਅਦ ਇਹਦੇ ਇੱਕ ਵੱਜ ਗਿਆ।
ਉਹ ਸਾਰੇ ਪੰਜਾਬੀ ਨੇ ਭਾਈ, ਸਾਰੇ ਪੰਜਾਬੀ।
ਉਹ ਚਾਹੇ ਪੰਜਾਬੀ ਹੋਵੇ, ਹਿੰਦੀ ਹੋਵੇ, ਇੰਗਲਿਸ਼ ਹੋਵੇ, ਸਾਰੇ ਲਈ ਬਰਾਬਰ ਨੇ।
ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਿੰਦਾ ਨਾ।
ਇਹ ਲੋਕਾਂ ਨੂੰ ਪਤਾ ਹੀ ਤਾਂ ਲੱਗਣਾ ਯਾਰ, ਛੋਟੇ ਜਿਹੜੇ ਕਹਿੰਦੇ ਕਹਿੰਦੇ ਅਸੀਂ ਹੈ ਨਹੀਂ ਗੇ, ਉਹਨਾਂ ਨੂੰ ਬਾਅਦ ਚ ਪਤਾ ਲੱਗਣਾ।
ਗੱਲ ਤਾਂ ਵੀਰੇ ਇਹੀ ਆ ਵੀ
ਇਹ ਇਕੱਲੇ ਕਿਸਾਨ ਦੀ ਲੜਾਈ ਨਹੀਂ, ਛੋਟੇ ਦੁਕਾਨਦਾਰ ਦੀ
ਹਾਂ,
ਕਿਸਾਨ ਤਾਂ ਆਪਣੀ ਜੋਗਾ ਬੀਜ ਲੂ,
ਲੜਾਈ ਆ, ਮਜ਼ਦੂਰ ਦੀ ਲੜਾਈ ਆ।
ਕਿਸਾਨ ਤਾਂ ਬੀਜ ਲੂ ਥੋੜਾ ਮੋਟਾ ਆਪਣੀ ਜੋਗਾ, ਉਹਦਾ ਬਾਅਦ ਚ ਪਤਾ ਲੱਗਣਾ ਕਈ ਚਲੋ ਕੋਈ ਯਾਰ, ਡਾਨੀ ਉਹਨਾਂ ਦੀ ਮੋਹਰ ਲੱਗੀ ਹੋਈ।
ਸਾਰਿਆਂ ਦੀ ਆਪਣੀ ਲੜਾਈ ਆ।
ਸਾਡੇ ਨਾਲ ਨੇ ਕਿਸਾਨ ਯੂਨੀਅਨ ਦੇ ਕੁਝ ਨੇਤਾ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਰਾਜ ਭੁਪਿੰਦਰ ਸਿੰਘ ਆ, ਮੈਂ ਸਾਬਕਾ ਪੰਚਾਇਤ ਮੈਂਬਰ ਆ ਕਟਾਣੀ ਕਲਾਂ ਤੋਂ। ਤੇ ਜਿਹੜੀ ਸਿੱਧੂਪੁਰ ਏਜੰ- ਆਪਣੀ ਯੂਨੀਅਨ ਆ, ਅਸੀਂ ਉਹਦਾ ਨਾਲ ਮ- ਆਹ ਆਪਣੇ ਨੀਲੋਂ ਪੁਲ ਤੇ ਜਿਹੜਾ ਧਰਨਾ ਸੀਗਾ ਉਹਦੇ ਵਿੱਚ ਪੂਰਾ ਸਾਥ ਦਿੱਤਾ ਸੀ। ਉੱਥੇ ਦਿੱਲੀ ਬਾਰਡਰ ਤੇ ਵੀ, ਟਿੱਕਰੀ ਬਾਰਡਰ ਤੇ ਵੀ ਆਪਣਾ ਇਹ ਡੇ- ਜਿੰਨਾ ਚਿਰ ਸਾਲ ਡੇਢ ਸਾਲ ਧਰਨਾ ਚੱਲਿਆ, ਉੱਥੇ ਅਸੀਂ ਬੈਠੇ ਰਹੇ ਹਾਂ।
ਹਾਂਜੀ ਅਹ ਪ੍ਰਧਾਨ ਜੀ, ਕਾਰਨ ਕੀ ਹੈ ਸਰਕਾਰ ਬਿਲਕੁਲ ਅਹ, ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ? ਕਿਉਂਕਿ ਪਹਿਲਾਂ ਵੀ ਤੇਰਾਂ ਮਹੀਨੇ ਧਰਨਾ ਲੱਗਿਆ ਰਿਹਾ ਤੇ ਹੁਣ ਫੇਰ ਧਰਨੇ ਤੇ ਬੈਠਣਾ ਪੈ ਰਿਹਾ। ਕਾਰਨ ਕੀ ਹੈ ਵੀ ਸਰਕਾਰ ਇੰਨੀ ਢੀਠ ਰਵੱਈਆ ਢਾ- ਸਰਕਾਰ ਦਾ ਕਿਉਂ ਹੈ?
ਉਹਦਾ ਕਾਰਨ ਇਹ ਹੈ ਜੀ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀਗੀ ਪਹਿਲਾਂ, ਉਹਨਾਂ ਨੇ ਨਾ ਇੱਕ ਸਮਝੌਤਾ ਜਿਹੜਾ ਗੈਟ ਦੇ ਸਮਝੌਤਾ ਹੋਇਆ, ਉਹਦੇ ਵਿੱਚ ਸਾਈਨ ਕਰਤੇ, ਉਹ ਸਾਡਾ ਦੇਸ਼ ਵੀ ਸ਼ਾਮਲ ਹੋ ਗਿਆ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਕਿਸਾਨ ਨੇ ਇਹਨਾਂ ਤੋਂ ਜ਼ਮੀਨਾਂ ਖੋਹ ਲਓ, ਸੌ ਸੌ, ਦੋ ਸੌ, ਪੰਜ ਸੌ, ਪੰਜ ਸੌ, ਹਜ਼ਾਰ ਹਜ਼ਾਰ ਏਕੜ ਦੇ ਜਿਹੜੇ ਉਹ ਉਹਦੇ ਕਲਸਟਰ ਬਣਾ ਲਓ, ਉਹ ਵੱਡੇ ਲਾਣਿਆਂ ਕੋਲ ਚਲੇ ਜਾਵੇ, ਛੋਟੇ ਲਾਣੇ ਸਾਰੇ ਹੌਲੀ ਹੌਲੀ ਖਤਮ ਕਰ ਦਿਓ। ਉਹ ਖਤਮ ਕਰਨ ਲਈ ਕੀ ਕਰਨਾ ਪੈਣਾ? ਐਮਐਸਪੀ ਆ ਜਿਹੜੀ ਉਹ ਹਟਾਉਣੀ ਪੈਣੀ ਆ, ਤੇ ਜ਼ਮੀਨਾਂ ਨੇ ਜਿਹੜੀਆਂ ਉਹਨਾਂ ਵਿੱਚ ਬੜੀਆਂ ਬੜੀਆਂ ਸੜਕਾਂ ਕੱਢੀਆਂ ਜਾਣਗੀਆਂ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਦੋ ਦੋ ਹਿੱਸਿਆਂ 'ਚ ਵੰਡੀਆਂ ਜਾਣ ਤੇ ਉਹਨਾਂ ਨੂੰ ਵੱਧ ਰੇਟ ਦੇ ਕੇ ਤਾਂ ਕਿ ਵੀ ਉਹ ਜ਼ਮੀਨ ਬੜੇ ਲਾਣਿਆਂ ਕੋਲ ਚਲੀ ਜਾਵੇ। ਜਿੱਦਾਂ ਹੁਣ ਇਹ ਆਪਣੇ ਆਹ ਪਿੱਛੇ ਜੇ ਹੋ ਰਿਹਾ ਵਾ, ਜਿਵੇਂ ਚੌਲਾਂ ਦਾ ਹੀ ਆ ਪਿਛਲੀ ਵਾਰ ਚ ਇਸ ਵਾਰ ਉਹ ਖਰੀਦ ਨਹੀਂ ਹੋਈ ਚੰਗੀ- ਸਹੀ ਤਰੀਕੇ ਨਾਲ, ਪਰ ਉਹ ਮੰਡੀਆਂ 'ਚ ਖਰੀਦ ਨਹੀਂ ਸੀ ਹੋ ਰਹੀ।
ਹਾਂਜੀ।
ਜੇ ਉਹੀ ਟਰਾਲੀ ਸ਼ੈਲਰ 'ਚ ਚਲੀ ਜਾਂਦੀ ਸੀ ਸਿੱਧੀ, ਉਹ ਜਦੇ ਲਾ ਦਿੰਦੇ ਸੀ ਤੇ ਜਦੇ ਪੈਸੇ ਦੇ ਦਿੰਦੇ ਸੀ ਮਤਲਬ। ਪਰ ਜੇ ਅਸੀਂ ਮੰਡੀ 'ਚ ਬਹਿੰਦੇ ਸੀ ਤਾਂ ਪੰਦਰਾਂ ਦਿਨ ਰੁਲਦੀ ਸੀ, ਤੇ ਬਾਅਦ 'ਚ ਜਦੋਂ ਐਂਡ 'ਚ ਗਈ ਹੋਇਆ, ਲੋਕਾਂ ਨੇ ਪੰਜ ਤੋਂ ਲੈ ਕੇ ਦਸ ਦਸ ਬੋਰੀਆਂ ਦਾ ਕੱਟ ਲਵਾਇਆ ਤਾਂ ਉਹਨਾਂ ਦੀ ਫਸਲ ਵਿਕੀ ਆ। ਇਸ ਕਰਕੇ ਜਿਹੜੀ ਸਰਕਾਰ ਆ, ਉਹ ਜਿਹੜੇ ਬੜੇ ਪੂੰਜੀਪਤੀ ਨੇ ਉਹਨਾਂ ਨਾਲ ਰਲ ਗਈ ਤੇ ਉਹ ਨਹੀਂ ਚਾਹੁੰਦੇ ਕਿ ਗਰੀਬ ਰਹੇ ਉਹ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਮਾਲ ਖੋਲ੍ਹਤੇ, ਵੱਡੇ ਵੱਡੇ ਮਾਲਾਂ ਦੇ ਵਿੱਚ ਜਿਹੜਾ ਉਹਨਾਂ ਨੇ ਡਿਸਕਾਊਂਟ ਦੇਤੇ। ਲੋਕ ਹੁਣ ਗਰੀਬ ਲੋਕ ਆ ਜਿਹੜੇ, ਉਹ ਪਿੰਡ ਦੀਆਂ ਦੁਕਾਨਾਂ ਦੁਕਾਨਾਂ ਤੋਂ ਸਮਾਨ ਲੈਂਦੇ ਨੇ, ਉੱਥੇ ਮਾੜਾ ਮੋਟਾ ਆਧਾਰ ਖਾਨਾ ਵੀ ਚੱਲ ਜਾਂਦਾ।
ਬਿਲਕੁਲ।
ਪਰ ਹੁਣ ਜਿਹੜਾ ਬੜੇ ਮਾਲ 'ਚ ਜਾਊ, ਪੰਜ ਹਜ਼ਾਰ ਰੁਪਈਆ ਜੇਬ 'ਚ ਪਾ ਕੇ ਜਾਊ, ਖਤਮ ਕਰਕੇ ਘਰ ਨੂੰ ਆਊ, ਕਿਉਂਕਿ ਉੱਥੇ ਜਾ ਕੇ ਦਸ ਚੀਜ਼ਾਂ ਹੋਰ ਜ਼ਿਆਦਾ ਆ ਜਾਂਦੀਆਂ ਬੰਦੇ ਨੂੰ, ਉਹ ਵੀ ਲੈ ਆਉਂਦਾ। ਇਹ ਸਰਕਾਰ ਆ ਜਿਹੜੀ, ਇਹਦੀਆਂ ਮਾਰੂ ਨੀਤੀਆਂ ਲੱਗੀਆਂ ਹੋਈਆਂ ਨੇ। ਮੋਦੀ ਸਰਕਾਰ ਆ ਜਿਹੜੀ, ਇਹ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਖਾਣ ਲੱਗੀ ਹੋਈ ਆ। ਇਹ ਨਹੀਂ ਚਾਹੁੰਦੇ ਕਿ ਪੰਜਾਬ ਅੱਗੇ ਵਧੇ। ਕੋ ਪਹਿਲਾਂ ਇਹਨਾਂ ਨੇ ਜਾਣ ਬੁੱਝ ਕੇ ਬਾਹਰਲੀਆਂ ਸਰਕਾਰਾਂ ਦੁਆਰਾ ਖੋਲ੍ਹਤੇ, ਸਾਡੇ ਸਾਰੇ ਪੰਜਾਬੀ ਬਾਹਰ ਨੂੰ ਭੱਜ ਗਏ, ਜਾਣ ਬੁੱਝ ਕੇ ਕੀਤਾ। ਠੀਕ ਹੈ ਜੀ। ਜਦੋਂ ਬਾਹਰ ਚਲੇ ਗਏ ਹੁਣ ਇਹ, ਕਿਉਂਕਿ ਜਦੋਂ ਬੰਦਾ ਬਾਹਰ ਜਾਊ, ਵੀਹ ਪੱਚੀ ਲੱਖ ਰੁਪਈਆ, ਤੀਹ ਲੱਖ ਰੁਪਈਆ ਲਾ ਕੇ ਉਹ ਜ਼ਮੀਨ ਵੇਚੂ, ਜ਼ਮੀਨ ਤੋਂ ਬਾਹਰ ਹੋ ਜੂ। ਇਹ ਸਰਕਾਰ ਦੀਆਂ ਨੀਤੀਆਂ ਨੇ ਕਿ ਸਰਕਾਰ ਨਹੀਂ ਚਾਹੁੰਦੀ ਕਿ ਇਹ ਜਿਹੜੇ ਕਿਸਾਨ ਨੇ ਜਾਂ ਹੋਰ ਕੋਈ ਵੀ ਸੰਘਰਸ਼ੀ ਆ, ਉਹ ਅੱਗੇ ਵਧੇ।
ਬਿਲਕੁਲ, ਤੁਹਾਡਾ ਕਹਿਣਾ ਵੀ ਜੋ ਸਰਕਾਰ ਆ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰ ਰਹੀ ਹੈ, ਇੱਕ ਪਾਸੇ ਅੰਨਦਾਤਾ, ਦੂਸਰੇ ਪ- ਦੂਸਰੇ ਪਾਸੇ ਟੈਕਸ ਦਾਤਾ, ਕਿਉਂਕਿ ਹਰ ਚੀਜ਼ ਦੇ ਉੱਪਰ ਟੈਕਸ ਦਿੱਤਾ ਲਿਆ ਜਾਂਦਾ ਹੈ ਤੇ ਜੋ ਜੋ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਟੈਕਸ ਨੇ, ਜੋ ਬੜੇ ਬੜੇ ਉਹਨਾਂ ਦੇ ਲੋਨ ਨੇ, ਉਹ ਮਾਫ ਕੀਤੇ ਜਾ ਰਹੇ ਨੇ।
ਜਿਹੜੇ ਤਾਂ ਹੁਣ ਕਾਰਪੋਰੇਟ ਘਰਾਣੇ ਆ, ਉਹਨਾਂ ਦਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਮਾਫ ਹੋ ਰਿਹਾ। ਕਿਸਾਨ ਦਾ ਜਿਹੜਾ ਕਰਜ਼ਾ ਵਾ, ਕਿਸੇ ਦੇ ਦੋ ਲੱਖ ਆ, ਕਿਸੇ ਦੇ ਪੰਜ ਲੱਖ ਆ, ਚਲ ਕਿਸੇ ਦੇ ਵੱਧ ਦਸ ਲੱਖ ਵੀ ਹੋਊ, ਉਹਨੂੰ ਕੋਈ ਮਾਫੀ ਨਹੀਂ। ਕਿਉਂਕਿ ਕਾਰਨ ਕੀ ਆ? ਉਹਨਾਂ ਤੋਂ ਇਹਨਾਂ ਨੇ ਕੰਮ ਲੈਣੇ ਨੇ, ਕਿਸਾਨਾਂ ਤੋਂ ਕੀ ਕੰਮ ਲੈਣਾ ਇਹਨਾਂ ਨੇ? ਕਿਸਾਨਾਂ ਕਿਸਾਨਾਂ ਦੀ ਜਦੋਂ ਲੋੜ ਸੀ, ਜਦੋਂ ਇਹਨਾਂ ਨੇ ਹਰੀ ਹਰੀ ਕ੍ਰਾਂਤੀ ਜਾਂ ਕੋਈ ਹੋਰ ਕ੍ਰਾਂਤੀ ਲਿਆਉਣੀ ਸੀ, ਜਦੋਂ ਦੁੱਧ ਦੀ ਲੋੜ ਸੀ, ਜਦੋਂ ਹੋਰ ਕਿਸੇ ਚੀਜ਼ ਦੀ, ਚੌਲਾਂ ਦੀ ਲੋੜ ਸੀ, ਉਦੋਂ ਤਾਂ ਇਹ ਕਿਸਾਨਾਂ ਨੂੰ ਅੱਗੇ ਚੱਕ ਲਿਆ ਇਹਨਾਂ ਨੇ। ਹੁਣ ਇਹ ਕਹਿੰਦੇ ਤੁਸੀਂ ਚੌਲ ਨਾ ਬੀਜੋ। ਚਲੋ ਠੀਕ ਆ, ਅਸੀਂ ਚੌਲ ਨਹੀਂ ਬੀਜਦੇ, ਅਸੀਂ ਹੋਰ ਫਸਲਾਂ ਤੇ ਆ ਜਾਂਦੇ ਆ। ਪਰ ਹੋਰ ਫਸਲਾਂ ਤੇ ਕਿਵੇਂ ਆਵਾਂਗੇ ਜੇ ਤੁਸੀਂ ਉਹਨਾਂ ਦੀ ਐਮਐਸਪੀ ਦੋਗੇ? ਜੇ ਹੁਣ ਮੂੰਗੀ ਦੀ ਦਾਲ ਆ, ਜੇ ਉਹ ਚਾਰ ਹਜ਼ਾਰ ਰੇਟ ਆ ਉਹਦਾ, ਚਾਰ ਹਜ਼ਾਰ ਰੁਪਏ ਨੂੰ ਮਿਲੇ, ਬੰਦਾ ਕਿਉਂ ਨਾ ਮੂੰਗੀ ਵੇਚੂ? ਕੀ ਲੋੜ ਆ ਉਹਨੂੰ ਚੌਲਾਂ ਵਾਲੇ ਪਾਸੇ ਜਾ ਕੇ ਆਪਣਾ ਟਾਈਮ ਬਰਬਾਦ ਕਰਨ ਦੀ? ਪਰ ਇਹ ਸਰਕਾਰਾਂ ਨੇ ਜਿਹੜੀਆਂ ਜੀ, ਇਹ ਸਰਕਾਰ ਦੀ ਗਲਤ ਨੀਤੀਆਂ ਨਾਲ ਕਿਸਾਨ, ਮਜ਼ਦੂਰ, ਜਿਹੜੇ ਪਿੰਡਾਂ ਦੇ ਛੋਟੇ ਦੁਕਾਨਦਾਰ ਨੇ, ਇਹ ਸਾਰੇ ਮਰ ਰਹੇ ਕਰਦੇ ਆ। ਇੱਕ ਜਿਹੜੇ ਜ਼ਮੀਨਾਂ ਦੇ ਵਿੱਚ ਹੁਣ ਦੋ ਦੋ ਕਿੱਲੇ ਦੇ ਜੋ ਭਾਰਤਮਾਲਾ ਪ੍ਰੋਜੈਕਟ ਆ, ਦੋ ਦੋ ਕਿੱਲੇ ਦਾ ਰੋਡ ਨਿਕਲ ਰਿਹਾ ਚੌੜਾ ਤੇ ਲ- ਲੰਬਾ ਦਾ ਪਤਾ ਨਹੀਂ ਕਿੰਨਾ ਉਹ, ਤੇ ਉਹ ਜਿਹੜੇ ਰੋਡ ਆ, ਹੁਣ ਉਹ ਇੱਕ ਇੱਕ ਬੰਦੇ ਦਾ ਦਸ ਕਿੱਲੇ ਜ਼ਮੀਨ ਆ, ਉਹਦੇ ਵਿੱਚ ਵਾਲੇ ਚ ਦੋ ਕਿੱਲੇ ਦਾ ਰੋਡ ਲੰਘ ਗਿਆ, ਉਹਦੀ ਅੱਧੀ ਜ਼ਮੀਨ ਇੱਧਰ, ਅੱਧੀ ਜ਼ਮੀਨ ਇੱਧਰ, ਉਹਦੇ ਥੱਲੇ ਜੀ ਲੰਘਣ ਲਈ ਕੋਈ ਰਸਤਾ ਨਹੀਂ ਉਹਨੂੰ, ਨਾ ਉਹਦਾ ਪਾਣੀ ਦਾ ਕੋਈ ਪ੍ਰਬੰਧ ਆ। ਠੀਕ ਆ, ਜਮ ਪੈਸੇ ਉਹਨੂੰ ਜੋ ਸ- ਉਹ ਪੈਸੇ ਲਈ ਕੋਈ ਸੰਘਰਸ਼ ਕਰਦੇ ਆ ਤਾਂ ਮਿਲਦੇ ਨਹੀਂ। ਹੁਣ ਸਾਡੇ ਅੱਡੇ ਦੇ ਵਿੱਚ ਹੀ ਦੇਖ ਲਓ ਤੁਸੀਂ, ਆਹ ਅੱਧਾ ਅੱਡਾ ਢਹਿ ਗਿਆ, ਅੱਧਾ ਅੱਡਾ ਰਹਿੰਦਾ। ਕਾਰਨ ਕੀ ਆ? ਅੱਧੇ ਲੋਕਾਂ ਨੂੰ ਪੈਸੇ ਨਹੀਂ ਮਿਲੇ, ਕਿਸੇ ਨੂੰ ਪੈਸੇ ਨਹੀਂ ਮਿਲੇ ਅ, ਜਗ੍ਹਾ ਦੇ, ਕਿਸੇ ਨੂੰ ਪੈਸੇ ਨਹੀਂ ਮਿਲੇ ਉਹਦੀ ਬਿਲਡਿੰਗ ਦੇ। ਠੀਕ ਆ, ਕਈ ਬੰਦਿਆਂ ਦੀਆਂ ਫਾਈਲਾਂ ਹੀ ਨਹੀਂ ਜਮ੍ਹਾਂ ਹੋਈਆਂ। ਇਹ ਅੱਡਾ ਅੱਧਾ ਵਿੱਚ ਅੱਧ ਰੁਲਦਾ, ਉਦਾਂ ਹੀ ਜ਼ਮੀਨਾਂ 'ਚ ਸਾਰਾ ਕੁਝ, ਯਾਨੀ ਸਿਸਟਮ ਆ ਜਿਹੜਾ ਸਰਕਾਰ ਦਾ। ਤੇ ਜਿਵੇਂ ਹੋਰ ਮੰਗਾਂ ਨੇ, ਜਿਵੇਂ ਆਪਣੇ ਜਿਹੜੇ ਨਰੇਗਾ ਵਾਲੇ ਸੀਗੇ, ਇਹ ਮਨ- ਅਹ ਕਿਸਾਨ ਯੂਨੀਅਨ ਇਸ ਲਈ ਵੀ ਬੈਠੀ ਆ ਵੀ ਜਿਹੜੇ ਨ- ਮਨਰੇਗਾ ਜਾਂ ਨਰੇਗਾ ਵਾਲੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ ਵੀ ਵਧਣੀ ਚਾਹੀਦੀ ਆ। ਠੀਕ ਆ ਜੀ। ਤੇ ਜਿਹੜੇ ਹੋਰ ਜਾਣੀ ਜਿੰਨੇ ਵੀ ਮਤਲਬ ਸਰਕਾਰ ਜੋ ਧੱਕਾ ਕਰ ਰਹੀ ਆ, ਇਹ ਹਰ ਮੰਗ ਲਈ ਕਿਸਾਨ ਅੱਗੇ ਚੱਲ ਰਹੇ ਆ।
ਭਿੰਦਰ, ਮੇਰੀ ਗੱਲ ਸੁਣ ਇੱਕ ਮਿੰਟ। ਜੇ ਖੇਤੀਬਾੜੀ ਵਾਲੇ ਨਹੀਂ ਰੁਕਦੇ ਤਾਂ ਜਿਹੜੇ ਹਾਂ, ਪਰ ਹੋਰ ਉਹੀ ਤਾਂ ਗੱਲ, ਜਿਹਨਾਂ ਕੋਲ ਖੇਤੀ ਹੈ ਹੀ ਨਹੀਂ ਹੈਗੀ, ਠੀਕ ਹੈ ਨਾ, ਉਹ ਕਾਹਦੇ ਵਾਸਤੇ? ਹਾਂ, ਤਾਂ ਹੀ ਕਹਿੰਦਾ ਫਿਰ ਖੋਲ ਦੋ ਜੀ ਸਾਰੇ ਹੀ। ਠੀਕ ਹੈ ਕਿ ਨਹੀਂ?
ਕਿਸਾਨ ਨੇ ਉਹ ਦੇਸ਼ ਦੀ ਆਰਥਿਕਤਾ ਵਿੱਚ ਰੀੜ੍ਹ ਦੀ ਹੱਡੀ ਦਾ ਰੋਲ ਪਲੇ ਕਰਦੇ ਨੇ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਪਾ- ਲੋਕਾਂ ਨੂੰ ਵੋਟ ਬੈਂਕ ਦੇ ਤੌਰ ਤੇ ਇਸਤੇਮਾਲ ਕਰਦੀਆਂ ਨੇ, ਪਰੰਤੂ ਜਦੋਂ ਇਸ ਤਰ੍ਹਾਂ ਦੇ ਕੋਈ ਹੱਕੀ ਜਮਹੂਰੀ ਮੰਗਾਂ ਦੀ ਗੱਲ ਹੁੰਦੀ ਹੈ, ਉਦੋਂ ਉਹ ਪਿੱਛੇ ਹੋ ਜਾਂਦੀਆਂ ਨੇ। ਕੀ ਕੋਈ ਰਾਜਨੀਤਿਕ ਪਾਰਟੀ ਇਸ ਧਰਨੇ ਦੀ ਖੁੱਲ੍ਹ ਕੇ, ਇਸ ਬੰਦ ਦੀ ਖੁੱਲ੍ਹ ਕੇ ਸਪੋਰਟ ਕਰ ਰਹੀ ਹੈ?
ਨਹੀਂ ਜੀ ਨਹੀਂ, ਰਾਜਨੀਤਿਕ ਪਾਰਟੀ ਕੋਈ ਵੀ ਨਹੀਂ ਹਮਾਇਤ ਕਰ ਰਹੀ, ਕਿਉਂਕਿ ਉਹ ਸਾਰੇ ਨੇ ਜਿਹੜੇ ਅੰਦਰੋਂ ਇੱਕੇ ਨੇ। ਕਿਉਂਕਿ ਜਿਵੇਂ ਗੈਟ ਸਮਝੌਤਾ ਹੋਇਆ ਜਾਂ ਹੋਰ ਸਮਝੌਤੇ ਹੋਇਆ, ਇਹ ਉਹਨਾਂ ਤੇ ਇਹਨਾਂ ਸਾਰਿਆਂ ਦਾ ਸਮਰਥਨ ਸੀ। ਇਹਨਾਂ ਨੇ ਸਾਈਨ ਕੀਤੇ ਨੇ, ਕਿਸੇ ਤੇ ਕਾਂਗਰਸ ਨੇ ਕੀਤੇ ਨੇ, ਕਿਸੇ ਤੇ ਹੋਰ ਪਾਰਟੀਆਂ ਨੇ ਕੀਤੇ ਨੇ, ਕਿ ਹੁਣ ਜੇ ਬੀਜੇਪੀ ਆ, ਇਹ ਵੀ ਉਹਨਾਂ ਨਾਲ ਰਲੀ ਹੋਈ ਆ। ਸਾਰੀਆਂ ਪਾਰਟੀਆਂ ਇੱਕੇ ਨੇ। ਇਹ ਕੋਈ ਮਤਲਬ ਇਹਨਾਂ ਦਾ ਕਿਸੇ ਜਿਹੜੇ ਆਮ ਪਬਲਿਕ ਆ ਉਹਨਾਂ ਲਈ ਇਹਨਾਂ ਦਾ ਕੋਈ ਉਹ ਨਹੀਂਗਾ। ਇਹ ਸਾਰੇ ਜਿਵੇਂ ਕਹਿੰਦੇ ਆਪਾਂ ਕਹਿੰਦੇ ਇੱਕੇ ਥੈਲੀ ਦੇ ਚੱਟੇ ਬੱਟੇ ਨੇ, ਸਾਰੇ ਇੱਕੇ ਥੈਲੀ ਦੇ ਚੱਟੇ ਬੱਟੇ ਨੇ। ਹਾਂ, ਜਾਣੀ ਦੀ ਜਦੋਂ ਜਿਵੇਂ ਕਹਿੰਦੇ ਨੇ ਦੂਜੇ, ਹੁਣ ਜਿਵੇਂ ਪੇ ਕਾਂਗਰਸ ਤੇ ਅਕਾਲੀ ਦੇ ਲੋਕ ਅੱਕੇ ਪਏ ਸੀ, ਆਮ ਆਦਮੀ ਪਾਰਟੀ ਨੇ ਜਿੰਦਾਬਾਦ ਜਿੰਦਾਬਾਦ ਕਰਕੇ ਅੱਗੇ ਕਰ ਰਹੇ ਲੋਕ, ਹੁਣ ਉਹਨਾਂ ਨੂੰ ਵੋਟਾਂ ਪਾਤੀਆਂ। ਠੀਕ ਆ ਜੀ, ਹੁਣ ਐਤਕੀ ਲੋਕਾਂ ਨੇ ਉਹਨਾਂ ਨੂੰ ਜਿਤਾ ਲਿਆ। ਉਹ ਕਹਿੰਦੇ ਸੀ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਕਿ ਦਿੱਤੀ ਉਹਨਾਂ ਨੇ ਐਮਐਸਪੀ? ਠੀਕ ਨਹੀਂ, ਚਾਲੀ ਫਸਲਾਂ ਤੇ ਦੇਵਾਂਗੇ, ਤੀਹ ਫਸਲਾਂ ਤੇ ਦੇਵਾਂਗੇ, ਮੈਂ ਦਸ ਫਸਲਾਂ ਤੇ ਵੀ ਨਹੀਂ ਐਮਐਸਪੀ ਦਿੱਤੀ ਉਹਨਾਂ ਨੇ। ਉਹ ਤਾਂ ਚੌਲੇ ਨਹੀਂ ਚੱਕ ਹੋਏ ਨਾ, ਤਾਂ ਐਤਕੀ ਮੰਡੀ 'ਚੋਂ ਬੁਰੇ ਹਾਲ ਹੋ ਗਏ।
ਮਤਲਬ ਜਿੱਥੇ ਕੇਂਦਰ ਸਰਕਾਰ ਕਿਸਾਨਾਂ ਨਾਲ ਵਿਤਕਰਾ ਕਰ ਰਹੀ ਹੈ, ਉੱਥੇ ਪੰਜਾਬ ਸਰਕਾਰ ਵੀ ਕਿਸੇ ਪੱਖੋਂ ਘੱਟ ਨਹੀਂ ਹੈ।
ਬਿਲਕੁਲ ਜੀ, ਦੇਖੋ ਹੁਣ ਜਿਵੇਂ ਸਾਡੇ ਆਪਣੇ ਕਿਸਾਨ ਨੇ, ਉਹ ਹਰਿਆਣੇ ਬਾਰਡਰ ਤੇ ਰੁੱਕ ਕੇ ਬੈਠੇ ਆ ਦੋਨੇ ਪਾਸੇ, ਇੱਧਰ ਖਨੌਰੀ ਬਾਰਡਰ ਤੇ ਇੱਧਰ ਆਪਣੇ ਆ ਮੇਨ ਰੋਡ ਤੇ ਦਿੱਲੀ ਵਾਲੇ ਤੇ। ਉਹ ਦਿੱਲੀ ਨਹੀਂ ਜਾ ਸਕਦੇ, ਹਰਿਆਣੇ ਪੁਲਿਸ ਨੇ ਬੰਦ ਕਰਤੇ ਬੈਰੀਕੇਡ ਲਾ ਕੇ। ਇਹ ਸਾਡੇ ਜਿਹੜੇ ਲੀਡਰ ਨੇ ਇਹ ਮਰ ਗਏ। ਪੰਜ ਪੰਜ ਸੱਤ ਦਸ ਰੋਡ ਹੋਣੇ ਆ ਜਿਹੜੇ ਬਾਕੀ ਦੇਸ਼ ਤੋਂ ਸਾਡੇ ਦੇਸ਼ ਨੂੰ ਆਉਂਦੇ ਨੇ।
ਇਹਨਾਂ ਨੂੰ ਸਮਝਣਾ ਚਾਹੀਦਾ, ਆਪਾਂ ਨੂੰ ਹੀ ਭਰਾ ਹੀ ਆਪਣੇ ਸਾਰੇ, ਆਪਣੇ ਮਸਲੇ ਇਕੱਲਿਆਂ ਦੇ ਥੋੜੀ ਆ, ਆਪਣੇ ਸਾਰਿਆਂ ਦੇ ਆ, ਕਿਸੇ ਇੱਕ ਬੰਦੇ ਦਾ ਤਾਂ ਕੋਈ ਮਸਲਾ ਹੈ ਨਹੀਂ। ਬਾਕੀ ਨੈਟ ਤੇ ਹਨਾ ਅਗਾਹ ਕਰ ਹੀ ਦਿੱਤਾ ਸੀ, ਸਾਰਿਆਂ ਨੂੰ ਪਤਾ ਬੰਦ ਦਾ ਐਲਾਨ ਆ ਤਾਂ ਬੰਦ ਦਾ ਸਾਨੂੰ ਸਾਥ ਦੇਣਾ ਚਾਹੀਦਾ। ਸਾਨੂੰ ਵੀ ਹੁੰਦਾ ਜਦੋਂ ਕਹਿੰਦੇ ਆ ਸਾਨੂੰ ਜਾਣ ਦਿਓ, ਕਰਨ ਦਿਓ, ਹੁੰਦਾ ਹੀ ਆ ਯਾਰ, ਪਰੇਸ਼ਾਨ ਨਾ ਹੋਵੇ ਕੋਈ। ਜਿਹੜੀਆਂ ਜ਼ਰੂਰੀ ਸੇਵਾਵਾਂ ਸੀ ਉਹ ਜਾ ਰਹੀਆਂ, ਐਂਬੂਲੈਂਸ ਜਾ ਰਹੀ ਆ ਹਨਾ, ਕੋਈ ਮੈਡੀਕਲ ਦਾ ਹੋਰ ਕੋਈ ਹੈਗਾ ਮੈਟਰੋ, ਸਾਰੇ ਲੰਘ ਰਹੇ ਆ।
ਤੁਸੀਂ ਇੰਟਰਵਿਊ ਉਹਨਾਂ ਨੂੰ ਵੀ ਜਾਣਦੇ ਨੇ।
ਹਾਂ ਹਾਂ, ਕੋਈ ਨਹੀਂ, ਮਤਲਬ ਇਹ ਨਹੀਂਗਾ ਵੀ ਕਿਸੇ ਨਾਲ ਇਹ ਹੋ ਰਿਹਾ ਵੀ ਮੈਡ ਉਹ ਨਹੀਂ ਜਾ ਰਹੀ, ਐਂਬੂਲੈਂਸ ਨਹੀਂ ਜਾ ਰਹੀ ਉਹ, ਲੇਕਿਨ ਹੁਣ ਹੁਣ ਖੜੇ ਆ, ਪਰੇਸ਼ਾਨ ਆ।
ਤੁਸੀਂ ਤਾਂ
ਮੰਨ ਲਓ ਅਸੀਂ ਇਹ ਵੀ ਤਾਂ ਕੰਮ, ਅਸੀਂ ਵੀ ਕੰਮ ਛੱਡ ਕੇ ਆਏ, ਸਾਰੇ ਹੀ ਪਰੇਸ਼ਾਨ ਆ ਹਨਾ। ਉਹ ਤਾਂ ਹੁਣ ਮਤਲਬ ਅੱਜ ਪਰੇਸ਼ਾਨ ਆ, ਇਹ ਪਰੇਸ਼ਾਨੀ ਕਦ ਤੱਕ ਚੱਲਦੀ ਆ, ਕਦ ਤੱਕ ਬੰਦੇ ਪਰੇਸ਼ਾਨ ਆ, ਸਾਰਿਆਂ ਨੂੰ ਹੀ ਪਤਾ ਆਪਾਂ ਨੂੰ। ਤੇ ਇਹਦੇ ਵਿੱਚ ਇਹੀ ਆਪਾਂ ਨੂੰ ਸਾਰੀ ਬੇਨਤੀ ਹੋਈ ਆ ਵੀ ਸਾਰੇ ਨੌਜਵਾਨ ਹੈਗੇ ਆ, ਕਿਸਾਨ ਆ ਜਾਂ ਹਨਾ ਦੁਕਾਨਾਂ ਵਾਲੇ ਜਿਵੇਂ ਕੋਆਪਰੇਟ ਕੀਤਾ, ਸਾਰਿਆਂ ਦਾ ਇਦਾਂ ਹੀ ਸਾਥ ਦੇਣਾ ਚਾਹੀਦਾ। ਤੇ ਬਾਕੀ ਜਿਵੇਂ ਹੁਣ ਵੀਰ ਜੀ ਤੁਸੀਂ ਦੇਖ ਹੀ ਲਿਆ ਗੰਨੇ ਦਾ ਤੁਸੀਂ ਮੈਟਰ ਉਠਾਇਆ ਸੀ ਵੀ ਗੰਨੇ ਵਾਲਾ ਟਰਾਲੀ ਵਾਲਾ ਕਹਿ ਰਿਹਾ ਪਰੇਸ਼ਾਨ ਹੋ ਰਿਹਾ ਮੈਂ ਏਦਾਂ ਹਨਾ, ਠੀਕ ਹੈ, ਅਸੀਂ ਇਸ ਗੱਲ ਨੂੰ ਮੰਨਦੇ ਹਾਂ, ਪਰ ਉਸ ਵੀਰ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਹਨਾ, ਆਪਾਂ ਵੀ ਕਿਸਾਨ, ਉਹ ਵੀ ਇੱਕ ਕਿਸਾਨ ਹੀ ਆ।
ਬਿਲਕੁਲ
ਜਦੋਂ ਆਪਾਂ ਹੀ ਇੱਕ ਦੂਜੇ ਦਾ ਸਾਥ ਨਾ ਦੇਵਾਂਗੇ ਤਾਂ ਫਿਰ ਸਾਥ ਕੌਣ ਦਊਗਾ?
ਬਿਲਕੁਲ ਬਿਲਕੁਲ।
ਇਹ ਵੀ ਇੱਕ ਵੱਡਾ ਸਵਾਲ ਬਣਦਾ ਹਨਾ।
ਕੀ ਕੀ ਅਪੀਲ ਕਰਨਾ ਚਾਹੋਗੇ ਜੀ ਅਹ, ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਵੀ ਇਕੱਠੇ ਹੋ, ਪਾੜ ਨਾ ਕਰੋ। ਜੇ ਕੋਈ ਲੱਕੜ ਦਾ ਮੁੰਡਾ ਘੜ ਕੇ ਫੜਾਉਂਦਾ, ਉਹ ਫੜੋ ਨਾ, ਕਿਸੇ ਦੇ ਪਿੱਛੇ ਨਾ ਲੱਗ ਕੇ ਏਕਤਾ ਦੇ ਵਿੱਚ ਚੱਲੋ ਕਿਸਾਨ, ਹਨਾ? ਤਾਂ ਆਪਾਂ ਰਲ ਕੇ ਚੱਲਾਂਗੇ ਤਾਂ ਹੀ ਹੱਲ ਆ। ਕਿਸੇ ਇੱਕ ਦਾ ਕੋਈ ਮਤਲਬ ਇਹ ਹੈ ਨਹੀਂਗਾ ਕੰਮ, ਸਾਰੇ ਆਪਾਂ ਰਲ ਕੇ ਚੱਲਾਂਗੇ, ਇੱਕ ਦੂਜੇ ਦਾ ਸਾਥ ਦਿਆਂਗੇ, ਕੋਆਪਰੇਟ ਕਰਕੇ ਚੱਲਾਂਗੇ। ਜਿਵੇਂ ਹੁਣ ਦੁਕਾਨਾਂ ਵਾਲੇ ਆ, ਹਨਾ, ਸਾਰੇ ਇਹਨਾਂ ਦੇ ਵੀ ਹੈ, ਰੋਜ਼ ਕਿੰਨਾ ਕਮਾਉਂਦੇ ਆ ਆਪਦਾ, ਹਨਾ, ਪੇਟ ਇਹਨਾਂ ਦੇ ਬੱਚੇ ਸਾਰਿਆਂ ਦੇ ਹੀ ਆ, ਹਨਾ। ਕਈ ਇਦਾਂ ਦੇ ਵੀ ਹੈਗੇ ਡੇਲੀ ਕਮਾ ਕੇ ਖਾਣ ਵਾਲੇ ਦਿਹਾੜੀਦਾਰ ਬੰਦੇ। ਤੁਸੀਂ ਇੱਥੇ ਦੇਖਿਆ ਹੋਣਾ ਕਿ ਪ੍ਰਵਾਸੀ ਵੀ ਖੜੇ ਆ, ਉਹ ਪ੍ਰਵਾਸੀ ਬੰਦਾ ਖੜਾ, ਉਹ ਦਿਹਾੜੀਦਾਰ ਆ, ਰੋਜ਼ ਕਮਾ ਕੇ ਖਾਣ ਵਾਲਾ ਹੀ ਆ। ਰੋਜ਼ ਮੈਨੂੰ ਲੱਗਦਾ ਉਹ ਜਿਹੜੀ ਦਿਹਾੜੀ ਲੈ ਕੇ ਸ਼ਾਮ ਨੂੰ ਦੁਕਾਨ ਤੇ ਆਉਂਦਾ, ਚਾਹ ਪੱਤੀ ਲੈ ਕੇ ਆਉਂਦਾ ਉਹਦੇ ਬੱਚਿਆਂ ਵਾਸਤੇ, ਉਹ ਵੀ ਖੜਾ ਸਬਰ ਕਰਕੇ ਖੜਾ। ਹੋਰ ਵੀ ਤੁਸੀਂ ਦੇਖ ਲਓ ਕਿੰਨੇ ਤਾਂ ਸਬਰ ਕਰਕੇ ਆਪਾਂ ਨੂੰ ਖੜਨਾ ਚਾਹੀਦਾ, ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਜੀ।